ਇੱਕ ਅਸੀਂ ਕਮੇਟੀ ਬਣਾਣੀ ਹੈ, ਜਿਹੜਾ ਮਾਨ ਸਾਹਿਬ ਨੇ ਕਿਹਾ, ਮੁੱਖ ਮੰਤਰੀ ਜੀ ਨੇ ਕਿਹਾ ਵੀ ਕਈ ਵਾਰੀ ਲੋਕੀ ਪਿੰਡਾਂ ਦੇ ਗੱਲ ਕਹਿੰਦੇ ਆ ਜੀ, ਸਾਡੇ ਘਰ ਆਇਆ ਕੋਈ ਨਹੀਂ, ਨੁਕਸਾਨ ਹੋਇਆ ਸਾਡਾ ਦੇਖਿਆ ਨਹੀਂ, ਸਾਡੇ ਘਰ ਪੰਚਾਇਤ ਨਹੀਂ ਆਈ, ਸਰਪੰਚ ਨਹੀਂ ਆਇਆ ਜੀ, ਸਾਡੇ ਘਰ ਕੋਈ ਨੁਮਾਇੰਦਾ ਨਹੀਂ ਆਇਆ ਜੀ। ਤੇ ਮਾਨ ਸਾਹਿਬ ਨੇ ਕਿਹਾ ਵੀ ਇੱਕ ਕਮੇਟੀ ਬਣਾਓ, ਲੋਕਾਂ 'ਚ ਬਹਿ ਕੇ ਬਣਾਓ। ਉਹ ਕਮੇਟੀ ਜਾ ਕੇ ਪਿੰਡ-ਪਿੰਡ, ਘਰ-ਘਰ ਜਾ ਕੇ ਉਹ ਲੋਕਾਂ ਦਾ ਨੁਕਸਾਨ ਦੇਖੇਗੀ। ਕਿਸੇ ਦੀ ਫਸਲ ਹੈ, ਕਿਸੇ ਦੇ ਪਸ਼ੂ ਮਰੇ ਆ, ਕਿਸੇ ਦਾ ਘਰ ਡਿੱਗ ਗਿਆ, ਕਿਸੇ ਦੇ ਘਰ ਨੂੰ ਤਰੇੜ ਵੱਡੀ ਆ ਗਈ ਹੈ, ਰਹਿਣ ਦੇ ਕਾਬਲ ਨਹੀਂ ਰਿਹਾ, ਜਾਂ ਪਿੰਡ ਦੇ ਅੰਦਰ ਕੋਈ ਸਾਂਝੀ ਚੀਜ਼ ਆ, ਆਂਗਣਵਾੜੀ ਸੈਂਟਰ ਟੁੱਟਿਆ, ਵਾਟਰ ਸਪਲਾਈ ਟੁੱਟੀ ਆ, ਜਾਂ ਤੁਹਾਡੇ ਪਿੰਡ ਕੋਈ ਹਸਪੀਟਲ ਉਹ ਟੁੱਟਿਆ, ਜਾਂ ਸਰਕਾਰੀ ਸਕੂਲ ਦੀ ਬਿਲਡਿੰਗ ਉਹ ਟੁੱਟੀ ਆ, ਉਹ ਵੀ ਲੋਕਾਂ ਦੀ ਇਮਾਰਤ ਹੈ। ਇਹ ਸਰਕਾਰੀ ਇਮਾਰਤਾਂ ਵੀ ਲੋਕਾਂ ਦੀ ਜਾਇਦਾਦਾਂ ਨੇ। ਤੋ ਜੋ ਵੀ ਨੁਕਸਾਨ ਹੋਇਆ, ਮੁੱਖ ਮੰਤਰੀ ਜੀ ਨੇ ਕਿਹਾ ਵੀ ਦਿਵਾਲੀ ਤੋਂ ਪਹਿਲੋਂ ਪਹਿਲੋਂ ਇਹ ਨੁਕਸਾਨ ਦੀ ਭਰਪਾਈ ਅਸੀਂ ਕਰਨੀ ਹੈ।